ਲੰਘੇ ਕੱਲ bjp ਦੇ ਵਿੱਚ ਇੱਕ ਵੱਡੀ ਸ਼ਮੂਲੀਅਤ ਹੋਈ ਹੈ ਔਰ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਇੱਕ ਨਵਾਂ ਟਰਨ ਲੈਂਦੀ ਨਜ਼ਰ ਆ ਰਹੀ ਹੈ। ਪੰਜਾਬ ਦੀ ਸਿਆਸਤ ਦੇ ਬਰਾੜ ਜੱਟ ਅਚਾਨਕ bjp ਵੱਲ ਨੂੰ ਕਿਉਂ ਮੂੰਹ ਕਰ ਗਏ ਜਾਂ bjp ਦਾ ਹੁਣ ਕੀ ਪਲਾਨ ਹੈ, ਇਹ ਵੇਖਣਾ ਜ਼ਰੂਰੀ ਹੈ, ਇਹ ਸਮਝਣਾ ਜ਼ਰੂਰੀ ਹੈ ਔਰ ਇਸੇ ਵਾਸਤੇ ਅੱਜ ਮੌਜੂਦ ਹਾਂ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਕੋਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਬੜੀ ਵੱਡੀ ਸ਼ਿਫਟ ਹੋਈ ਹੈ ਜੇ ਆਪਾਂ ਗੌਰ ਨਾਲ ਸਮਝੀਏ ਲੰਘੇ ਕੱਲ, ਪਰ ਇਹ ਪੰਜਾਬ ਦੀ ਸਿਆਸਤ ਉੱਤੇ ਕੀ ਰੁਤਬਾ ਅਖਤਿਆਰ ਕਰਦੀ ਹੈ, ਇਹ ਨਾਲ ਕੀ ਪ੍ਰਭਾਵ ਪੈ ਸਕਦਾ, ਇਹ ਦੱਸਿਓ।
ਸਾਹਿਬ ਸਿੰਘ ਜੀ, ਪਹਿਲਾਂ ਨਾ ਜਦੋਂ ਤੁਸੀਂ ਹੁਣ ਬਰਾੜ ਜੱਟ ਲਫ਼ਾਜ਼ ਵਰਤ ਰਹੇ ਸੀ ਤੇ ਮੈਂ ਇੱਕਦਮ ਦਸਵੇਂ ਪਾਤਸ਼ਾਹ ਦੀ ਯਾਦ ਆ ਗਈ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਵਾਰ ਮਾਲਵੇ ਦੀ ਧਰਤੀ ਤੇ ਜਾ ਰਹੇ ਸੀ। ਉਹਨਾਂ ਦੇ ਕੋਲ ਇੱਕ ਸੇਵਾਦਾਰ ਸੀ ਜਿਹੜਾ ਇੱਕ ਅੱਖ ਤੋਂ ਜਿਹਨੂੰ ਦਿਖਦਾ ਸੀ, ਉਹਨੂੰ ਕਾਣਾ ਕਹਿੰਦੇ ਸੀ। ਚਲੋ ਅਸੀਂ ਕਾਣਾ ਕਹਿ ਸਕਦੇ ਹਾਂ। ਉਹ ਬਰਾੜ ਸੀ, ਕਾਣਾ ਬਰਾੜ। ਤੇ ਗੁਰੂ ਮਹਾਰਾਜ ਨੇ ਉਹਨੂੰ ਸੇਵਾ ਦਿੱਤੀ ਹੋਈ ਸੀ। ਬੜਾ ਕਰਮਾਂ ਵਾਲੀ ਗੱਲ ਹੁੰਦੀ ਹੈ ਕਿ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਰਹਿਣਾ, ਫਿਰ ਸੇਵਾ ਕਰਨੀ। ਉਹਨਾਂ ਨੇ ਆਪਣੇ ਘੋੜਿਆਂ ਦੀ ਸੇਵਾ ਉਹਨੂੰ ਦਿੱਤੀ ਸੀ। ਉਹ ਘੋੜਿਆਂ ਦੀ ਬਹੁਤ ਸੇਵਾ ਕਰਦਾ ਸੀ, ਚਾਰਾ ਪਾਣਾ, ਦੇਖ ਰੇਖ ਕਰਨਾ, ਘੋੜਿਆਂ ਨਾਲ ਖੇਡਣਾ। ਦਸਵੇਂ ਪਾਤਸ਼ਾਹ ਦੇ ਘੋੜੇ ਸੀ, ਬੜੀ ਵੱਡੀ ਕਰਮਾਂ ਵਾਲੀ ਗੱਲ ਹੈ, ਹਨਾ। ਤੇ ਇੱਕ ਵਾਰ ਮਾਲਵੇ ਦੀ ਧਰਤੀ ਤੋਂ ਜਾਂਦੇ ਹੋਏ ਤੇ ਉਹ ਕਾਣੇ ਬਰਾੜ ਨੇ ਘੋੜਾ ਰੋਕ ਲਿਆ ਦਸਵੇਂ ਪਾਤਸ਼ਾਹ ਦਾ। ਸੰਗਤ ਨਾਲ, ਬੜੀ ਹੈਰਾਨ ਸੰਗਤ। ਕਹਿੰਦਾ, ਹਜ਼ੂਰ ਮੈਂ ਇੱਕ ਗੱਲ ਕਰਨਾ ਚਾਹੁੰਦਾ। ਅੱਛਾ, ਦਸਵੇਂ ਪਾਤਸ਼ਾਹ ਬੜੇ, ਜਿੰਨੇ ਮਰਜ਼ੀ ਬਾਹਰੋਂ ਸਿਪਾਹੀ ਸੀ, ਸਖਤ ਸੀ, ਪਰ ਅੰਦਰੋਂ ਦਸਵੇਂ ਪਾਤਸ਼ਾਹ ਦਾ ਦਿਲ ਜਿਹੜਾ ਸੀਗਾ ਕੁਰਬਾਨ ਸੀ, ਸੰਗਤ ਤੇ ਨਿਹਾਲ ਸੀ। ਹਿਸਟਰੀ ਕਹਿੰਦੀ ਹੈ, ਕਹਿੰਦੇ ਦੱਸ, ਉਹ ਹੱਸ ਕੇ ਕਹਿੰਦੇ ਦੱਸ। ਕਹਿੰਦਾ ਜੀ ਮੈਂ ਇੰਨੇ ਸਾਲ ਤੁਹਾਡੀ ਸੇਵਾ ਕੀਤੀ ਹੈ, ਘੋੜਿਆਂ ਨੂੰ ਮੈਂ ਦੇਖ ਰੇਖ ਕਰਦਾ, ਤੇ ਮੈਨੂੰ ਤਨਖਾਹ ਦਿਓ, ਪਗਾਰ ਦਿਓ। ਦਸਵੇਂ ਪਾਤਸ਼ਾਹ ਹੱਸਣ ਲੱਗ ਪਏ, ਥੋੜ੍ਹਾ ਜਿਹਾ ਮੁਸਕਰਾਏ, ਕਹਿੰਦੇ ਇਹ ਸੇਵਾ ਹੈ ਕਿ ਸੌਦਾ ਹੈ? ਮਤਲਬ ਇਸ ਦਾ ਮਤਲਬ ਤੁਸੀਂ, ਉਹਨਾਂ ਨੇ ਕਾਣੇ ਬਰਾੜ ਨੂੰ ਕਿਹਾ ਵੀ ਤੁਸੀਂ ਜਿਹੜਾ ਉਹ ਇੱਛਾ ਦੇ ਉੱਤੇ ਤੇਰੀ ਮੈਂ ਭਾਰੀ ਹੋ ਗਈ ਹੈ, ਸੇਵਾ ਤੋਂ ਹਟ ਕੇ ਤੂੰ ਸੌਦਾ ਵੱਲ ਤੁਰ ਪਿਆ, ਸੌਦਾ ਕਰਨ ਤੁਰ ਪਿਆ। ਸੰਗਤ ਸੰਨ ਹੋ ਗਈ ਬਈ ਕਿਸੇ ਦੀ ਇੰਨੀ ਹਿੰਮਤ ਦਸਵੇਂ ਪਾਤਸ਼ਾਹ ਨੂੰ ਇਹ ਪੁੱਛੇ। ਔਰ ਦਸਵੇਂ ਪਾਤਸ਼ਾਹ ਨੇ ਵੀ ਉਹਨੂੰ ਬੜੀ ਨਿਮਰਤਾ ਦੇ ਨਾਲ ਜਵਾਬ ਦਿੱਤਾ। ਉਹ ਉੱਥੇ ਹੀ ਝੁੱਕ ਕੇ ਲੰਮੇ ਪੈ ਗਿਆ, ਅੱਖਾਂ ਤੋਂ ਪਰਦਾ ਹਟ ਗਿਆ। ਸੋ ਜੇ ਦਸਵੇਂ ਪਾਤਸ਼ਾਹ ਦੇ ਵੇਲੇ ਸੇਵਾ ਤੇ ਸੌਦੇ ਦਾ ਬਰਾੜ, ਇਹ ਉਹਨਾਂ ਚੋਂ ਹੀ ਅੱਗੇ ਬਰਾੜ ਚੱਲਦੇ ਆਏ ਨੇ। ਤੇ ਮੈਂ ਅੱਗੋਂ ਹੁਣ ਗੱਲ ਨਹੀਂ ਕਰਨੀ, ਕਿਸੇ ਤੇ ਪਰਸਨਲ ਅਟੈਕ ਹੋ ਜਾਏਗਾ।
ਬਿਲਕੁਲ।
ਲੇਕਿਨ ਕੱਲ ਜਿਹੜੇ ਬਰਾੜ ਭਰਾ ਮੇਰੇ ਚਾਰ ਗਏ ਨੇ, ਚਾਰਾਂ ਦਾ ਲੰਬਾ ਜੀਵਨ ਜਿਹੜਾ ਸਿਆਸਤ 'ਚ ਬੀਤਿਆ। ਜਗਮੀਤ ਬਰਾੜ ਦਾ ਤਾਂ ਖੈਰ ਮੈਂ ਜਦੋਂ ਦਾ ਮੈਂ ਪੱਤਰਕਾਰਤਾ 'ਚ ਆਇਆ, ਮੈਂ ਉਦੋਂ ਦਾ ਇਹਨੂੰ ਸੁਣਦਾ ਵੀ ਹਾਂ ਤੇ ਸਿਆਸਤ ਦੇ ਉੱਤੇ ਇਹਦੀ ਮੈਂ ਪਕੜ ਵੀ ਦੇਖੀ ਹੈ ਤੇ ਉੱਪਰ ਜਾਂਦੇ ਵੀ ਦੇਖਿਆ, ਹੇਠਾਂ ਆਉਂਦੇ ਵੀ ਦੇਖਿਆ। 1999 ਦੀ ਲੋਕ ਸਭਾ ਦੀ ਚੋਣ ਮੈਨੂੰ ਯਾਦ ਹੈ ਕਿਉਂਕਿ ਮੈਂ ਕਵਰ ਕੀਤੀ ਹੋਈ ਹੈ। ਬੀਬੀ ਬਾਦਲ ਕਹਿੰਦੀ ਹੁੰਦੀ ਸੀ, ਮੇਰਾ ਮੁੰਡਾ ਹਾਰ, ਜੇ ਕੋਈ ਆ ਕੇ ਕਹੇ ਨਾ ਮੁੰਡਾ ਮੇਰਾ ਮਰ ਗਿਆ, ਮੈਂ ਯਕੀਨ ਕਰ ਲੂੰਗੀ, ਪਰ ਜੇ ਕੋਈ ਆ ਕੇ ਕਹੇ ਕਿ ਸੁਖਬੀਰ ਹਾਰ ਗਿਆ, ਮੈਂ ਨਹੀਂ ਯਕੀਨ ਕਰੂੰਗੀ। 1999 ਦੀਆਂ ਚੋਣਾਂ ਦੀ ਗੱਲ ਕਰਦੇ ਹਾਂ। 1997 ਚ ਭਾਰਤੀ ਜਨਤਾ ਪਾਰਟੀ ਦੀ ਤੇ akali dal ਦੀ ਪੰਜਾਬ ਸਰਕਾਰ ਸੀ ਔਰ ਬੜੀ ਮਜ਼ਬੂਤ ਸਰਕਾਰ ਸੀ, ਬਹੁਤ ਮੈਂਡੇਟ ਨਾਲ ਉਹ ਸਰਕਾਰ ਬਣੀ ਹੋਈ ਸੀ। ਲਗਭਗ ਕਾਂਗਰਸ ਦਾ ਕਾਫੀ ਸਫਾਇਆ ਸੂਬੇ 'ਚੋਂ ਹੋ ਗਿਆ ਸੀ। 1997 ਦੇ ਵਿੱਚ ਜਦੋਂ ਬਾਦਲ ਸਾਹਿਬ ਦੀ ਸਰਕਾਰ ਬਣੀ ਤੇ ਬੜਾ akali dal ਤਗੜਾ ਹੋ ਕੇ ਅੱਗੇ ਵਧਿਆ। ਸਾਹਿਬ ਸਿੰਘ ਜੀ, ਫਰੀਦਕੋਟ ਦੀ ਚੋਣਾਂ ਦੇ ਵਿੱਚ ਗਲੀ ਗਲੀ ਦੇ ਵਿੱਚ akali dal ਦੇ ਝੰਡੇ, ਸਰਕਾਰ ਦੀ ਤਾਕਤ, ਲੋਕ ਸਭਾ ਸੀਟ ਤੇ ਮੁੱਖ ਮੰਤਰੀ ਦਾ ਪੁੱਤ ਹੋਵੇ, ਉਹ ਚੋਣ ਹਾਰ ਗਿਆ। ਜਗਮੀਤ ਬਰਾੜ ਜਿੱਤ ਗਿਆ। ਜਗਮੀਤ ਬਰਾੜ ਜਿੱਤਿਆ, ਇੱਕ ਪੂਰੀ ਲਹਿਰ ਜਗਮੀਤ ਜਗਮੀਤ ਹੋਣ ਲੱਗ ਪਈ, ਦਿੱਲੀ ਤੱਕ ਜਗਮੀਤ ਜਗਮੀਤ ਹੋਣ ਲੱਗ ਪਈ। ਇਹ ਮੁੱਖ ਮੰਤਰੀ ਦੇ ਪੁੱਤ ਨੂੰ ਹਰਾ ਕੇ ਆਇਆ। ਛੋਟੀ ਗੱਲ ਨਹੀਂ ਹੈਗੀ ਸੀ, ਮੁੱਖ ਮੰਤਰੀ ਦੇ ਪੁੱਤ ਨੂੰ ਹਰਾਉਣਾ, ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਉਹ ਵੀ ਫਰੀਦਕੋਟ ਦੀ ਧਰਤੀ ਤੋਂ ਜਿਹੜਾ ਉਹਨਾਂ ਦਾ ਆਪਣਾ ਹਲਕਾ ਹੋਵੇ। ਉਹਨੂੰ ਮੈਂ ਤਾਂ ਚੜ੍ਹਦੇ ਵੇਖਿਆ। ਬਟ ਇੱਕ ਜਿੱਥੇ ਕਿਸੇ 'ਚ ਚੰਗਿਆਈ ਵੀ ਹੁੰਦੀ ਆ, ਉੱਥੇ ਬੁਰਾਈ ਵੀ ਹੁੰਦੀ ਆ। ਬੁਰਾਈ ਜਗਮੀਤ ਬਰਾੜ ਨੂੰ ਉਹਦੀ ਬੁਰਾਈ ਲੈ ਬੈਠੀ ਸਿਆਸਤ 'ਚ। ਜਗਮੀਤ ਜਿਹੜਾ ਨਾ ਉਹ ਕੰਟਰੋਲ ਨਹੀਂ ਕਰ ਸਕਦਾ। ਸਿਆਸਤਦਾਨ ਨੂੰ ਆਪਣੇ ਜ਼ੁਬਾਨ ਤੇ ਆਪਣੀ ਪਾਰਟੀ ਦੇ ਬਾਰੇ ਬੋਲਣ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਤੁਹਾਡੀਆਂ ਕੋਈ ਦਿੱਕਤਾਂ ਹੈਗੀਆਂ, ਉਹਨੂੰ ਤੁਸੀਂ ਪਾਰਟੀ ਪਲੇਟਫਾਰਮ ਤੇ ਕਰਨੀਆਂ ਚਾਹੀਦੀਆਂ ਜਾ ਕੇ, ਬਈ ਮੈਂ ਤੁਹਾਡੇ ਕੋਲੇ ਆਇਆ, ਆਹ ਪਾਰਟੀ ਦੀ ਮੇਰੇ ਪਲੇਟਫਾਰਮ ਹੈਗਾ, ਮੇਰੀਆਂ ਮੰਗਾਂ ਹੈਗੀਆਂ, ਇਹਨੂੰ ਨਿਪਟਾਰਾ ਕਰੋ। ਲੇਕਿਨ ਜਿਹਨੂੰ ਆਵਾਜ਼ੇ ਕੌਮ, ਆਵਾਜ਼ੇ ਪੰਜਾਬ, ਆਵਾਜ਼ੇ ਪੰਜਾਬ, ਮੈਂ ਤੁਹਾਨੂੰ ਫਿਰ ਇਹਦੀ ਬਾਅਦ ਚ ਪਰਿਭਾਸ਼ਾ ਦੱਸੂੰਗਾ ਆਵਾਜ਼ੇ ਪੰਜਾਬ ਦੀ। ਜਿਹਨੂੰ ਆਵਾਜ਼ੇ ਕੌਮ, ਜਿਹਨੂੰ ਆਵਾਜ਼ੇ ਪੰਜਾਬ ਨਾਲ ਨਵਾਜਿਆ ਗਿਆ ਹੋਵੇ, ਲੋਕਾਂ ਦੇ ਵਿੱਚ ਪਪੂਲਰ ਹੋ ਗਿਆ ਹੋਵੇ ਕਿ ਜਗਮੀਤ ਬਰਾੜ ਪੰਜਾਬ ਦੀ ਆਵਾਜ਼ ਹੈ, ਜਗਮੀਤ ਬਰਾੜ ਕੌਮ ਦੀ ਆਵਾਜ਼ ਹੈ, ਉਹ ਜਗਮੀਤ ਬਰਾੜ ਕਾਂਗਰਸ ਚੋਂ ਬਾਹਰ ਹੋ ਗਿਆ। ਉਹਨੇ ਇੱਕ ਟਿੱਪਣੀ ਕੀਤੀ ਕਿ ਗਾਂਧੀ ਪਰਿਵਾਰ ਤੋਂ ਬਿਨਾਂ ਵੀ ਕੋਈ ਕਾਂਗਰਸ ਦਾ ਪ੍ਰਧਾਨ ਬਣ ਸਕਦਾ। ਉਸ ਤੋਂ ਬਾਅਦ ਉਹ ਬਾਹਰ ਹੋ ਗਿਆ। ਕਈ ਪਾਰਟੀਆਂ ਬਦਲ ਲਈਆਂ, ਤ੍ਰਿਣਮੂਲ ਕਾਂਗਰਸ, ਮਮਤਾ ਬੈਨਰਜੀ ਵਾਲੀ ਪਾਰਟੀ ਦਾ ਪ੍ਰਦੇਸ਼ ਪ੍ਰਧਾਨ ਰਿਹਾ, ਹੋਰ ਵੀ ਮਤਲਬ ਬਾਅਦ ਦੇ ਵਿੱਚ ਅਕਾਲੀ ਦਲ ਚ ਵੀ ਗਏ, ਕਈ ਪਾਰਟੀਆਂ ਨਾਲ ਸਾਂਝਦਾਰੀ ਕੀਤੀ। ਅਕਾਲੀ ਦਲ ਤੋਂ 2022 ਚ ਚੋਣ ਵੀ ਲੜੇ, ਜਿਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 1999 ਚ ਹਰਾਇਆ ਸੀ, ਤੇ ਉਹਦੇ ਵਿੱਚ ਉਹਦੀ ਰਹਿਨੁਮਾਈ ਦੇ ਵਿੱਚ 2022 ਦੀ ਚੋਣ ਲੜੇ, ਹਾਰ ਗਏ। ਹੁਣ ਭਾਰਤੀ ਜਨਤਾ ਪਾਰਟੀ ਚ ਆ ਗਏ। ਲੇਕਿਨ ਆਵਾਜ਼ੇ ਪੰਜਾਬ ਔਰ ਆਵਾਜ਼ੇ ਕੌਮ ਅੱਜ ਕੀ ਪੰਜਾਬ ਦੀ ਆਵਾਜ਼ ਬਣ ਪਾਏਗੀ ਉਹ? ਜਿਹੜੇ ਪੰਜਾਬ ਦੇ ਤਾਜ਼ਾ ਮੁੱਦੇ ਨੇ, ਜਿਹੜੇ ਸਾਡੇ ਕੇਂਦਰ ਸਰਕਾਰ ਨਾਲ ਉਲਝੇ ਪਏ ਆ, ਸਾਡੀਆਂ ਤਾਣੀਆਂ ਪੰਜਾਬ ਦੀਆਂ ਉਲਝੀਆਂ ਹੋਈਆਂ, ਕੀ ਇਹ ਉੱਦਾਂ ਹੀ ਬੇਬਾਕ ਸ਼ੈਲੀ ਨਾਲ ਬੋਲੇਗਾ ਜਗਮੀਤ ਬਰਾੜ? ਔਰ ਆਉਣ ਵਾਲਾ ਵਕਤ ਦੱਸੇਗਾ, ਲੇਕਿਨ ਫਿਲਹਾਲ ਜਗਮੀਤ ਬਰਾੜ ਤੇ ਉਹਨਾਂ ਦਾ ਭਰਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ। ਇੱਕ ਮੈਂ ਸ਼ਖਸੀਅਤ ਬਾਰੇ ਹੋਰ ਗੱਲ ਕਰਨਾ ਚਾਹੁੰਦਾ, ਚਰਨਜੀਤ ਬਰਾੜ।
ਜੀ।
ਚਰਨਜੀਤ ਬਰਾੜ ਪਰਫੈਕਟ ਸਿਆਸਤਦਾਨ ਜਿਹੜਾ ਉਹ ਮੈਂ ਨਹੀਂ ਮੰਨਦਾ ਹਜੇ ਉਹ ਪਰਪੱਕ ਹੈਗਾ ਇੰਨਾ। ਠੀਕ ਹੈ, ਬੁਲਾਰੇ ਚੰਗੇ ਹੋ ਸਕਦੇ ਹੋ, ਪਾਰਟੀ ਦੇ ਕੈਡਰ ਤੇ ਤੁਹਾਡੀ ਪਕੜ ਹੋ ਸਕਦੀ ਹੈ, ਲੇਕਿਨ ਨਾਲ ਦੀ ਨਾਲ ਚਰਨਜੀਤ ਬਰਾੜ ਹਜੇ ਪੁਨਰ ਸੁਰਜੀਤ ਅਕਾਲੀ ਦਲ ਦੇ ਜਨਰਲ ਸਕੱਤਰ ਸਨ। ਹਜੇ ਤਾਂ ਪੁਨਰ ਸੁਰਜੀਤ ਅਕਾਲੀ ਦਲ ਦੀ ਦਸ਼ਾ ਤੇ ਦਿਸ਼ਾ ਤੈਅ ਹੋਣੀ ਸੀ। ਇੰਨੀ ਮਿਹਨਤ ਕਰਕੇ ਚਰਨਜੀਤ ਬਰਾੜ ਨੇ ਇੰਨੀ ਮਿਹਨਤ ਕਰਕੇ ਭਰਤੀ ਪ੍ਰਕਿਰਿਆ ਪੂਰੀ ਕੀਤੀ, ਹਜੇ ਸਾਹ ਲੈਣਾ ਚਾਹੀਦਾ ਸੀ, ਦਸ਼ਾ ਦੇਖਣੀ ਚਾਹੀਦੀ ਸੀ, ਦਿਸ਼ਾ ਦੇਖਣੀ ਚਾਹੀਦੀ ਸੀ, ਪੁਨਰ ਸੁਰਜੀਤ ਅਕਾਲੀ ਦਲ ਕਿੱਧਰ ਕਰਵਟ ਲੈਂਦਾ। ਇੰਨੀ ਛੇਤੀ ਫੈਸਲਿਆਂ ਦੇ ਨਾਲ ਤੁਹਾਡੀ ਸਿਆਸਤ ਦੇ ਵਿੱਚ ਰਸੂਖ ਤੇ ਤੁਹਾਡੀ ਕ੍ਰੈਡੀਬਿਲਟੀ ਦਾ ਇੱਕ ਦਾਗ ਲੱਗਦਾ। ਹਾਂ ਠੀਕ ਹੈ, ਉਹਨਾਂ ਦੀ ਵਿਚਾਰਧਾਰਾ ਜੇ ਭਾਰਤੀ ਜਨਤਾ ਪਾਰਟੀ ਨਾਲ ਰਲਦੀ ਹੈ, ਫਿਰ ਅਕਾਲੀ ਦਲ ਤੋਂ ਸਿੱਧਾ ਭਾਰਤੀ ਜਨਤਾ ਪਾਰਟੀ 'ਚ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ। ਪੁਨਰ ਸੁਰਜੀਤ ਦੇ ਪੁਨਰਗਠਨ 'ਚ ਜਾ ਕੇ ਲੋਕਾਂ ਦੇ ਵਿੱਚ ਹਜੇ ਆਪਣੀ ਉਹਦੀ ਤਿਆਰੀ ਨਹੀਂ ਕਰਨੀ ਚਾਹੀਦੀ ਸੀ ਕਿ ਅਸੀਂ ਇੱਕ ਨਵਾਂ ਅਕਾਲੀ ਦਲ ਜਿਹੜਾ ਉਹਦੀ ਰੂਪਰੇਖਾ ਖੜੀ ਕਰ ਰਹੇ ਹਾਂ। ਸੋ ਚਲੋ ਗਏ ਨੇ, ਮੁਬਾਰਕਬਾਦ ਹੈ। ਭਾਰਤੀ ਜਨਤਾ ਪਾਰਟੀ ਦਾ ਨਿਸ਼ਾਨਾ ਪੰਜਾਬ ਦੇ ਵਿੱਚ ਜੱਟ ਤੇ ਪਿੰਡਾਂ ਦੇ ਵਿੱਚ ਦਲਿਤ ਹੈ, ਉਹਦੇ ਉੱਤੇ ਉਹਨਾਂ ਦਾ ਪੂਰਾ ਮਿਸ਼ਨ ਚੱਲਦਾ ਪਿਆ। ਕਿੰਨੇ ਬਰਾੜ ਇਕੱਠੇ ਹੋ ਗਏ ਨੇ ਦੇਖੋ, ਜਗਮੀਤ ਬਰਾੜ, ਪਰਮਿੰਦਰ ਬਰਾੜ, ਚਾਰ ਬਰਾੜ ਹੁਣ ਚਲੇ ਗਏ ਨੇ ਹੋਰ, ਠੀਕ ਹੈ ਨਾ। ਸੋ ਆਉਣ ਵਾਲਾ ਵਕਤ ਦੱਸੇਗਾ। ਹੁਣ ਜਗਮੀਤ ਬਰਾੜ ਵੀ ਕਿੰਨੀਆਂ ਪਾਰਟੀਆਂ ਬਦਲ ਚੁੱਕੇ ਆ।
ਪਹਿਲਾਂ ਕਾਂਗਰਸ ਚ, ਪਹਿਲਾਂ akali dal ਦੀ ਟਿਕਟ ਤੋਂ ਜਿੱਤੇ, ਫਿਰ ਪੀਪੀਪੀ ਚ ਗਏ, ਫਿਰ ਕਾਂਗਰਸ ਚ ਆਏ, ਫਿਰ akali dal ਚ ਗਏ, ਫਿਰ ਹੁਣ bjp ਚਲੇ ਗਏ। ਸੋ ਮੈਂ ਕਹਿੰਦਾ ਪਰਮਿੰਦਰ ਬਰਾੜ ਵੀ ਹੈ, ਪਰਮਿੰਦਰ ਬਰਾੜ ਸੁਖਬੀਰ ਸਿੰਘ ਬਾਦਲ ਦੇ OSD ਰਹੇ, bjp ਚਲੇ ਗਏ। ਠੀਕ ਹੈ, ਜਾਓ ਜਿੱਥੇ ਤੁਹਾਡੀ ਵਿਚਾਰਧਾਰਾ ਰਲਦੀ ਹੈ, ਜਾਣਾ ਵੀ ਚਾਹੀਦਾ। ਲੇਕਿਨ ਮੈਂ ਇਹ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਬਿਲਕੁਲ ਸਿੱਖਾਂ ਤੇ ਔਰ ਜੱਟਾਂ ਤੇ ਫੋਕਸ ਕਰ ਰਹੀ ਹੈ। ਕਾਫੀ ਸਿੱਖ ਚਿਹਰੇ 2022 ਤੋਂ ਬਾਅਦ bjp ਨੇ ਪੰਜਾਬ 'ਚ ਜੁਆਇਨ ਕਰਾਏ ਨੇ। ਫਤਿਹ ਜੰਗ ਬਾਜਵਾ ਨੇ, ਰਾਣਾ ਗੁਰਮੀਤ ਸਿੰਘ ਸੋਢੀ ਹੈ, ਕੇਵਲ ਸਿੰਘ ਢਿੱਲੋਂ ਹੈ, ਜਗਮੀਤ ਸਿੰਘ ਬਰਾੜ ਹੈ, ਜਗਮੀਤ ਬਰਾੜ ਦੂਸਰੇ ਵੀ ਹੁਣ ਚਾਰੋਂ ਬਰਾੜ ਇਹ ਵੀ ਆ ਗਏ। ਠੀਕ ਹੈ, ਤੇ ਕਾਫੀ ਸਿੱਖ ਚਿਹਰੇ, ਅਵਤਾਰ ਸਿੰਘ, ਸੌਰੀ, ਸਰਬਜੀਤ ਸਿੰਘ ਮੱਕੜ ਨੇ ਜਿਹੜੇ ਜਲੰਧਰ ਤੋਂ ਨੇ, akali dal ਦੇ ਸਾਬਕਾ ਵਿਧਾਇਕ ਨੇ, ਆਦਮਪੁਰ ਤੋਂ ਰਹਿ ਚੁੱਕੇ, ਅੱਜ ਕੱਲ੍ਹ ਕੈਂਟ ਵਿਧਾਨ ਸਭਾ ਖੇਤਰ 'ਚ ਤਿਆਰੀ ਕਰ ਰਹੇ ਨੇ। ਹੋਰ ਵੀ ਬਹੁਤ ਸਿੱਖ ਚਿਹਰੇ ਹੈ ਜਿਨ੍ਹਾਂ ਨੂੰ ਪਾਰਟੀ ਜਿਹੜੀ ਹੈ ਲੈ ਕੇ ਆਈ ਹੈ ਔਰ ਅੱਗੇ ਵਧਾਉਂਦੀ ਪਈ ਹੈ। ਹੁਣ ਆਉਣ ਵਾਲਾ ਵਕਤ ਦੱਸੇਗਾ, ਲੇਕਿਨ ਨਾਲ ਦੀ ਨਾਲ ਜਿਹੜੀ ਮੇਰੀ ਆਪਣੀ ਸੋਚ ਹੈ ਕਿ ਜਿਹੜੇ ਪੁਰਾਣੇ ਸਿੱਖ ਚਿਹਰੇ ਆ, ਜਿਨ੍ਹਾਂ ਨੇ ਪਾਰਟੀ ਦੇ ਲਈ ਇੱਕ ਨੀਂਹ ਤਿਆਰ ਕੀਤੀ ਹੈ, ਆਪਣੀ ਦਿਨ ਰਾਤ ਜ਼ਿੰਦਗੀ ਦੇ 40 ਸਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੱਕ ਕੇ ਰੱਖਿਆ, ਸੁਖਮਿੰਦਰ ਸਿੰਘ ਗਰੇਵਾਲ ਹੈ, ਦਿਆਲ ਸਿੰਘ ਸੋਢੀ ਹੈ, ਹਰਜੀਤ ਸਿੰਘ ਗਰੇਵਾਲ ਹੈ। ਤੁਸੀਂ ਦੇਖ ਹੀ ਲਿਆ ਕਿਸਾਨੀ ਅੰਦੋਲਨ 'ਚ ਹਰਜੀਤ ਸਿੰਘ ਗਰੇਵਾਲ, ਮਨਜੀਤ ਸਿੰਘ ਰਾਏ ਹੈ, ਇਹਨਾਂ ਦਾ ਵੀ ਖਿਆਲ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਪਾਰਟੀ ਲਈ ਉਸ ਦੌਰ 'ਚ ਕੰਮ ਕੀਤਾ, ਉਸ ਦੌਰ 'ਚ ਕੰਮ ਕੀਤਾ ਜਦੋਂ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੇ ਹੁਕਮਨਾਮਾ ਜਾਰੀ ਕੀਤਾ ਸੀ ਕਿ RSS ਦੇ ਨਾਲ ਸਾਂਝ ਨਹੀਂ ਰੱਖੀ ਜਾਏਗੀ। ਉਸ ਦੌਰ 'ਚ ਵੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਸਾਥ ਨਹੀਂ ਛੱਡਿਆ। ਮੇਰੀ ਤਾਂ ਇਹੀ ਮੁਰਾਦ ਹੈ ਬਈ ਭਾਰਤੀ ਜਨਤਾ ਪਾਰਟੀ ਨੂੰ ਨਵੇਂ ਤੇ ਪੁਰਾਣੇ ਚਿਹਰਿਆਂ ਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਅੱਗੇ ਵਧਾਉਣ ਵੱਲ ਚੱਲਦੀ ਪਈ ਹੈ ਔਰ ਦਸ਼ਾ ਔਰ ਦਿਸ਼ਾ ਜਿਹੜੀ ਹੈ ਕੁਝ ਦਿਨਾਂ ਬਾਅਦ ਹੋਰ ਤੈਅ ਹੋਏਗੀ। ਕਾਫੀ ਲੋਕ ਹੋਰ ਵੀ ਜੁਆਇਨ ਕਰਨਗੇ। ਹਜੇ ਬਹੁਤ ਟਾਈਮ ਪਿਆ, ਸਾਲ ਪਿਆ, ਸਾਲ ਦੇ ਵਿੱਚ ਪੰਜਾਬ ਦੀ ਸਿਆਸਤ ਨੇ ਕਈ ਹਜੇ ਜਿਹੜੇ ਆ ਰੁੱਖ ਪਲਟਨੇ ਆ।
ਡਾਕਟਰ ਸਾਹਿਬ, ਪੰਜਾਬ ਦੀ ਸਿਆਸਤ ਦਾ bjp ਦੇ ਸੰਦਰਭ 'ਚ ਨਾ ਇੱਕ ਚੀਜ਼ ਨਹੀਂ ਸਮਝ ਆਉਂਦੀ। ਹੁਣ ਪੰਜਾਬ ਦੇ ਵਿੱਚ ਬਹੁਮਤ ਉਹ ਜੱਟ ਵੀ ਹੈਗੇ ਜਿਹੜੇ ਕਿਸਾਨ ਨੇ ਔਰ ਉਹ bjp ਦੀ ਪੂਰੀ ਵਿਰੋਧਤਾ ਕਰਦੇ ਆ, ਔਰ ਇੱਕ ਉਹ ਜੱਟ ਵੀ ਹੈਗੇ ਆ ਜਿਹੜੇ bjp ਦੇ ਵਿੱਚ ਹੁਣ ਸ਼ਾਮਲ ਹੋ ਰਹੇ ਆ। ਪੰਜਾਬ ਦੀ ਸਿਆਸਤ ਰੂਪ ਕੀ ਲੈ ਰਹੀ ਹੈ ਐਕਚੁਅਲੀ?
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਕਿਸਾਨੀ ਅੰਦੋਲਨ ਤੋਂ ਬਾਅਦ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇਹ ਸਮਝ ਆ ਗਿਆ ਕਿ ਅਸੀਂ ਜੱਟਾਂ ਦੇ ਬਿਨਾਂ ਪੰਜਾਬ 'ਚ ਨਹੀਂ ਖੜੇ ਹੋ ਸਕਦੇ, ਸਾਨੂੰ ਦੇਸ਼ 'ਚ ਵੀ ਸਿਆਸਤ ਕਰਨੀ ਹੈ ਤੇ ਪੰਜਾਬ ਦੇ ਜਿਹੜੇ ਜੱਟ ਕਿਸਾਨ ਨੇ ਇਹਨਾਂ ਨੂੰ ਨਾਲ ਲੈ ਕੇ ਚੱਲਣਾ ਪਏਗਾ।
ਕਿਉਂਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਹੋਇਆ, ਉਹਦੇ ਵਰਗੀ ਕੋਈ ਦੂਸਰੀ ਮਿਸਾਲ ਨਹੀਂ ਹੈ, ਜਿਹੜਾ ਐਡਾ ਲੰਬਾ ਅੰਦੋਲਨ ਚੱਲਿਆ ਹੋਵੇ ਔਰ ਜਿਹਨੇ ਹਿੰਦੁਸਤਾਨ ਦੀ ਇੱਕ ਤਕੜੀ ਸਰਕਾਰ, ਜਿਹਨੂੰ ਮੈਂ ਤਾਕਤਵਰ ਹਕੂਮਤ ਕਵਾਂ, ਉਹਨੂੰ ਝੁਕਾ ਕੇ ਆਪਣੇ ਕਿਸਾਨੀ ਬਿੱਲ ਜਿਹੜੇ ਮਾਫ ਕਰਾ ਲਏ ਹੋਣ, ਵਾਪਸ ਕਰਾ ਲਏ ਹੋਣ। ਇਹ ਬਹੁਤ ਵੱਡੀ ਜਿੱਤ ਗਿਣੀ ਗਈ। ਉਹਦੇ ਚ ਕੱਲਾ ਹੱਥ ਜੇ ਮੈਂ ਤੁਹਾਨੂੰ ਕਵਾਂ ਕਿ ਜੱਟਾਂ ਦਾ ਨਹੀਂ ਸੀਗਾ। ਇਹ bjp ਨੂੰ ਹਜੇ ਵੀ ਥੋੜੀ ਇੱਥੇ ਮਿਸਟੇਕ ਹੈ, ਗਲਤੀ ਹੈ ਜਾਂ ਮਿਸਅੰਡਰਸਟੈਂਡਿੰਗ ਹੈ। ਕੱਲਾ ਜੱਟਾਂ ਦਾ ਹੱਥ ਨਹੀਂ ਸੀ ਉਹਦੇ ਵਿੱਚ, ਪੇਂਡੂ ਮਜ਼ਦੂਰ ਯੂਨੀਅਨਸ, ਕਿਰਤੀ ਕਿਸਾਨ ਮਜ਼ਦੂਰ ਯੂਨੀਅਨਸ, ਇਹਨਾਂ ਦਾ ਬੜਾ ਵੱਡਾ ਹੱਥ ਸੀ। ਪਹਿਲੀ ਗੱਲ ਹੈ। ਦੂਜੀ ਗੱਲ, ਜਿਹੜੇ ਪੰਜਾਬ ਦੇ ਵਿੱਚ ਆੜ੍ਹਤੀ ਸੀਗੇ, ਜਿਨ੍ਹਾਂ ਦਾ ਰੋਜ਼ਗਾਰ ਖਤਮ ਹੋ ਰਿਹਾ ਸੀ, ਕਿਉਂਕਿ ਉਹ ਜਿਹੜੇ ਤਿੰਨੋਂ ਕਾਨੂੰਨ ਸੀ, ਉਹ ਡਾਇਰੈਕਟ ਜਿਹੜੇ ਸਿੱਧੇ ਤੌਰ ਦੇ ਉੱਤੇ ਕਾਰਪੋਰੇਟ ਦੇ ਨਾਲ ਕਿਸਾਨਾਂ ਨੂੰ ਜੋੜਦੇ ਸੀ। ਵਿਚਲੇ ਜਿੰਨੇ ਆੜ੍ਹਤੀ ਸੀਗੇ, ਉਹ ਖਤਮ ਹੋ ਰਹੇ ਸੀ। ਉਹਨਾਂ ਦਾ ਬੜਾ ਵੱਡਾ ਹੱਥ ਸੀ, ਸ਼ੈਲਰਾਂ ਦਾ ਬਹੁਤ ਵੱਡਾ ਹੱਥ ਸੀ ਬਈ ਇੱਥੇ ਅਗਰ ਅਡਾਨੀ ਦੇ, ਅੰਬਾਨੀ ਦੇ ਸੀਲੋ ਲੱਗ ਗਏ ਤੇ ਸ਼ੈਲਰਾਂ ਦੇ ਕੌਣ ਖਿਆਲ ਕਰੂਗਾ? ਤੋ ਉਹ ਅੰਦੋਲਨ ਇੱਕ ਇਹ ਵੀ ਅੰਦੋਲਨ ਸੀ, ਉਹ ਸਿੱਖਾਂ ਦਾ ਵੀ ਇੱਕ ਅੰਦੋਲਨ ਸੀ। ਜੇ ਆਪਾਂ ਜੋ ਮਰਜ਼ੀ, ਜਿਹੜਾ ਮਰਜ਼ੀ ਗੱਲ ਕਵੇ, ਉਹਦੇ ਵਿੱਚ ਇੱਕ ਸਿੱਖ ਸੈਂਟੀਮੈਂਟਸ ਵੀ ਇਨਵੋਲਵ ਸਨ। ਤੁਸੀਂ ਦੇਖਿਆ ਹੋਣਾ ਗਰਮ ਖਿਆਲੀ ਵੀ ਵਿੱਚ ਆਏ ਔਰ ਬਾਹਰੋਂ NRIs ਤੋਂ ਵੀ ਸਪੋਰਟ ਕੀਤੀ ਗਈ, ਵਿਦੇਸ਼ਾਂ ਤੋਂ ਵੀ ਸਪੋਰਟ ਕੀਤੀ ਗਈ। ਉਹ ਪੰਜਾਬ ਦਾ ਨਿਰੋਲ ਅੰਦੋਲਨ ਸੀ। ਉਹਦੇ ਵਿੱਚ ਪਾਰਟਿਸਿਪੇਟ ਅਲੱਗ-ਅਲੱਗ ਜਿਹੜੀਆਂ ਜਮਹੂਰੀਅਤ ਨੇ ਕੀਤਾ, ਅਲੱਗ-ਅਲੱਗ ਸੰਸਥਾਵਾਂ ਨੇ ਕੀਤਾ। ਹਜੇ ਜਿਹੜੀ ਹੈ bjp, ਉਹ ਜੱਟਾਂ ਤੇ ਫੋਕਸ ਕਰ ਰਹੀ ਹੈ। ਉਹਨਾਂ ਨੂੰ ਕੋਸ਼ਿਸ਼ ਹੈਗੀ ਹੈ ਕਿ ਜੱਟਾਂ ਦੇ ਰਾਹੀਂ ਅਸੀਂ ਪੰਜਾਬ ਦੀ ਕਿਸਾਨੀ ਦੇ ਵਿੱਚ, ਪੰਜਾਬ ਦੇ ਮੁੱਦਿਆਂ ਦੇ ਵਿੱਚ ਵਾਪਸ ਆਈਏ ਔਰ ਜਿਹੜੀ ਇਹ ਸਾਡੇ ਕੋਲੋਂ ਪਿੱਛੇ ਹੋ ਗਿਆ, ਕਿਸਾਨੀ ਅੰਦੋਲਨ ਦੇ ਕਰਕੇ ਨੁਕਸਾਨ ਹੋਇਆ, ਉਹਨੂੰ ਡੈਮੇਜ ਕੰਟਰੋਲ ਕਰੀਏ। ਇਹ ਉਹਦਾ ਹੀ ਇੱਕ ਹਿੱਸਾ।
ਡਾਕਟਰ ਸਾਹਿਬ, ਪਰ ਇੱਕ ਹੋਰ ਸਵਾਲ ਖੜ ਜਾਂਦਾ। ਇਹ ਉਹੀ ਲੀਡਰ ਨਹੀਂ ਆ, ਇਹਨਾਂ ਦੇ ਵਿੱਚੋਂ ਉਹ ਲੀਡਰ ਵੀ ਹੈਗੇ ਨੇ ਜਿਹੜੇ ਦਾਅਵਾ ਕਰਦੇ ਰਹੇ ਆ, ਜਿਹੜੇ ਇਲਜ਼ਾਮ ਲਾਉਂਦੇ ਰਹੇ ਹਰਿਆਣੇ ਦੇ ਉੱਤੇ ਕਿ ਇਹ ਸਾਡੇ ਤੋਂ ਪਾਣੀ ਮੰਗਦੇ ਆ, ਇਹ ਸਾਡੇ ਤੋਂ ਪੰਜਾਬ ਕੋਲ ਹੈ ਨਹੀਂਗਾ ਕੁਝ, ਇਹ SYL ਦੇ ਇਲਜ਼ਾਮ ਲੱਗਦੇ ਆ। ਹੁਣ ਇਹੀ ਲੀਡਰ ਉਸੇ ਹਰਿਆਣੇ ਦੇ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ bjp 'ਚ ਸ਼ਾਮਿਲ ਹੋ ਰਹੇ ਆ, ਸਮਝ ਨਹੀਂ ਆਉਂਦਾ।
ਸਾਹਿਬ ਜੀ, ਸਵਾਲ ਬੜਾ ਤੁਸੀਂ ਨਾ ਉਲਝਿਆ ਹੋਇਆ ਪੁੱਛਿਆ ਤੇ ਜਵਾਬ ਵੀ ਮੈਨੂੰ ਇਹਦਾ ਸੁਲਝ ਕੇ ਦੇਣਾ ਪੈਣਾ। bjp ਨੇ, ਭਾਰਤੀ ਜਨਤਾ ਪਾਰਟੀ ਜਿਹਦੀ ਹਕੂਮਤ ਹੈ ਹਿੰਦੁਸਤਾਨ 'ਚ ਔਰ ਸੰਗਠਨ ਹੈ, ਉਹਨਾਂ ਨੇ ਨਾਇਬ ਸਿੰਘ ਸੈਣੀ ਨੂੰ ਸਿੱਧੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਪੰਜਾਬ ਦੇ ਵਿੱਚ bjp ਲਈ ਕੰਮ ਕਰਨ ਦੀ। ਤੁਸੀਂ ਦੇਖਿਆ ਹੋਣਾ, ਪੰਜਾਬ ਦੇ ਵਿੱਚ ਜਿੰਨੇ ਵੱਡੇ ਸਮਾਗਮ ਹੁੰਦੇ ਆ, ਨਾਇਬ ਸਿੰਘ ਸੈਣੀ ਸਿਰ ਤੇ ਦਸਤਾਰ ਸਜਾ ਕੇ ਉਹਨਾਂ 'ਚ ਸ਼ਾਮਲ ਹੁੰਦੇ ਆ। ਪੰਜਾਬ 'ਚ ਜਿਹੜੀਆਂ ਵੀ ਰਾਜਨੀਤਿਕ ਹਸਤੀਆਂ ਨੂੰ ਸ਼ਾਮਲ ਕਰਨਾ ਹੁੰਦਾ, ਨਾਇਬ ਸਿੰਘ ਸੈਣੀ ਉਹਦੇ ਲਈ ਕੰਮ ਕਰਦੇ ਆ। ਯਾਨੀ ਹਰਿਆਣੇ ਦੇ ਮੁੱਖ ਮੰਤਰੀ ਦੇ ਨਾਲ ਨਾਲ ਪੰਜਾਬ ਦਾ ਕੰਮਕਾਜ ਵੀ ਦੇਖਦੇ ਪਏ ਆ। ਹੁਣ ਪੰਜਾਬ ਦੀ ਇੱਕ ਵੱਡੀ ਬੈਲਟ ਜਿਹੜੀ ਆ, ਉਹ ਸੈਣੀ ਬਰਾਦਰੀ ਦੀ ਆ। ਜੇ ਤੁਸੀਂ ਅਨੰਦਪੁਰ ਸਾਹਿਬ ਵਾਲੀ ਬੈਲਟ ਦੇਖ ਲਓ ਤੇ ਇਧਰੋਂ ਦਸੂਹਾ ਟਾਂ ਬੈਲਟ ਦੇਖ ਲਓ, ਇਹ ਸੈਣੀ ਬਰਾਦਰੀ ਦੀ ਬਹੁਤ ਵੱਡੀ ਬੈਲਟ ਆ। ਸ਼ਹਿਰਾਂ ਵਿੱਚ ਵੀ ਸੈਣੀ ਹੈ, ਪੁਰਾਣੇ ਕਾਫੀ ਹੈਗੇ ਪੁਰਾਣੇ। ਇੱਕ ਤਾਂ bjp ਦਾ ਇਹ ਹੈਗਾ ਕਿ ਜਿਹੜੀ ਆਪਾਂ ਸੈਣੀ ਵੋਟ ਹੈਗੀ ਆ, ਨਾਇਬ ਸਿੰਘ ਸੈਣੀ ਦੇ ਨਾਲ ਉਹਨੂੰ ਇੱਕ ਰਾਬਤਾ ਕਰ ਲਈਏ।
ਦੂਜਾ, ਇੱਕ ਨਾਇਬ ਸਿੰਘ ਸੈਣੀ ਦੇ ਕੋਲ ਸਰਕਾਰੀ ਪ੍ਰੋਟੋਕੋਲ ਹੈ। ਜੇ ਮੰਨ ਲਓ ਹਰਿਆਣੇ ਦਾ ਸੀਐਮ ਪੰਜਾਬ ਚ ਆਏਗਾ ਤੇ ਇਹ ਤਾਂ ਹੈ ਨਹੀਂਗਾ ਕਿ ਉਹਦੇ ਲਈ ਰੂਟ ਨਹੀਂ ਲੱਗਣਗੇ, ਉਹਦੇ ਲਈ ਪਾਇਲਟ ਨਹੀਂ ਲੱਗਣਗੀਆਂ, ਉਹਦੇ ਲਈ ਬਿਊਰੋਕ੍ਰੇਸੀ ਨਹੀਂ ਖੜੀ ਹੋਏਗੀ, ਸਾਰੇ ਖੜੇ ਹੋਣਗੇ, ਠੀਕ ਹੈ। ਤੇ bjp ਨੂੰ ਇਹ ਵੀ ਲੱਗਦਾ ਕਿ ਪੰਜਾਬ 'ਚ ਅਗਰ ਤੁਸੀਂ ਜਾਣਾ ਤੇ ਤੁਹਾਡੇ ਨਾਲ ਜਿਹੜੀ ਪੂਰੀ ਸੁਰੱਖਿਆ, ਅਫਸਰਸ਼ਾਹੀ ਤੁਹਾਡੀ ਗੱਲ ਸੁਣੇ। ਹੁਣ ਮੰਨ ਲਓ ਨਾਇਬ ਸਿੰਘ ਸੈਣੀ ਕਿਸੇ ਵਰਕਰ ਲਈ ਫੋਨ ਕਰਨ ਕਿਸੇ ਡੀਸੀ ਨੂੰ, ਤੇ ਡੀਸੀ ਨੂੰ ਕੰਮ ਕਰਨਾ ਪੈਣਾ, ਉਹਦਾ ਜਵਾਬ ਦੇਣਾ ਪੈਣਾ। ਇਹ ਚੀਜ਼ bjp ਨੇ ਸੋਚ ਕੇ ਪੰਜਾਬ ਦੇ ਵਿੱਚ ਨਾਇਬ ਸਿੰਘ ਸੈਣੀ ਨੂੰ ਲਗਾਇਆ ਹੋਇਆ। ਉੱਦਾਂ ਵੀ ਸ਼ਾਂਤ ਨੇ, ਤੁਸੀਂ ਦੇਖਿਆ ਹੋਣਾ, ਨਾਨ ਕੰਟਰੋਵਰਸ਼ੀਅਲ ਹੈ ਔਰ ਅਧਿਆਤਮਿਕ ਬੰਦੇ ਨੇ। ਸਭ ਤੋਂ ਵੱਡੀ ਗੱਲ, ਅਧਿਆਤਮਿਕ ਬੰਦੇ ਨੇ ਔਰ ਰੱਬ ਨੂੰ ਮੰਨਣ ਵਾਲੇ ਸ਼ਖਸੀਅਤ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ। ਹਜੇ ਤੱਕ ਕੋਈ ਵਾਦ ਵਿਵਾਦ ਉਹਨਾਂ ਦੇ ਨਾਲ ਜੁੜਿਆ ਨਹੀਂ ਹੋਇਆ। ਲੇਕਿਨ bjp ਪੰਜਾਬ ਦੇ ਵਿੱਚ ਉਹਨਾਂ ਰਾਹੀਂ ਬੈਟਿੰਗ ਕਰ ਰਹੀ ਹੈ। ਇੱਕ ਜਿਹੜੀ ਹੈ, ਤੁਸੀਂ ਸਵਾਲ ਜਿਹੜਾ ਪੁੱਛਿਆ, ਸਾਡੇ ਹਰਿਆਣੇ ਦੇ ਨਾਲ ਨਾ ਕਈ ਮੁੱਦਿਆਂ ਦੇ ਉੱਤੇ ਨਾਰਾਜ਼ਗੀਆਂ ਹੈਗੀਆਂ ਜਾਂ ਤਲਖੀ ਹੈ। ਮੰਨ ਲਓ SYL ਦਾ ਮੁੱਦਾ। ਹੁਣ ਅੱਜ ਨਾਇਬ ਸਿੰਘ ਸੈਣੀ ਨੂੰ ਇਹ ਪੁੱਛਿਆ ਜਾਵੇ ਪੰਜਾਬ ਨੂੰ ਪਾਣੀ ਜਿਹੜਾ ਪੰਜਾਬ ਦਾ ਹਰਿਆਣੇ ਨੂੰ ਜਾਣਾ ਚਾਹੀਦਾ, ਤੇ ਉਹ ਹਾਂ ਕਰਨਗੇ, ਤੇ ਜੇ ਪੰਜਾਬ ਦੇ ਲੀਡਰ ਬੈਠੇ ਉਹ ਨਾ ਕਰਨਗੇ। ਇਹ ਦੁਚਿੱਤੀ ਸਥਿਤੀ ਆ ਉਹਨਾਂ ਲਈ। ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰ ਲਈਏ ਬਈ ਚੰਡੀਗੜ੍ਹ 'ਚ ਤੁਹਾਡੀ ਵਿਧਾਨ ਸਭਾ ਬਣਨੀ ਚਾਹੀਦੀ ਹੈ, ਨਾਇਬ ਸਿੰਘ ਸੈਣੀ ਕਹਿਣਗੇ ਬਣਨੀ ਚਾਹੀਦੀ ਹੈ, ਲੇਕਿਨ ਜਿਹੜੇ ਨਾਲ ਦੇ ਲੀਡਰ ਬੈਠੇ ਉਹ ਕਹਿਣਗੇ ਨਹੀਂ ਬਣਨੀ ਚਾਹੀਦੀ। ਜਾਖੜ ਕਿਵੇਂ ਮੰਨ ਜਾਏਗਾ? ਜਾਖੜ ਨਹੀਂ ਮੰਨ ਸਕਦਾ। ਸੋ ਇਸ ਕਰਕੇ ਕਈ ਮੁੱਦੇ ਨੇ, BBMB ਦਾ ਮੁੱਦਾ, ਚੰਡੀਗੜ੍ਹ ਯੂਨੀਵਰਸਿਟੀ ਦਾ ਮੁੱਦਾ, ਹੋਰ ਬੜੇ ਮੁੱਦੇ ਨੇ ਜਿਹਦੇ ਨਾਲ ਹਰਿਆਣੇ ਨਾਲ ਸਾਡੀ ਟੱਸਲ ਹੈ। ਠੀਕ ਹੈ, ਭਾਵੇਂ ਟੱਸਲ ਸਿਆਸਤਦਾਨਾਂ ਨੇ ਖੜੀ ਕੀਤੀ ਹੋਈ ਆਪਣੀਆਂ ਵੋਟਾਂ ਲਈ ਕਿ ਹਰਿਆਣੇ ਦੇ ਵਿੱਚ ਰੌਲਾ ਪਾਓ, ਵੋਟਾਂ ਬਣਾਓ, ਇਧਰੋਂ ਪੰਜਾਬ 'ਚ ਰੌਲਾ ਪਾਓ, SYL ਦਾ ਵੋਟਾਂ ਬਣਾਓ। ਇਹ ਸਿਆਸਤਦਾਨਾਂ ਵੱਲੋਂ ਖੜੀਆਂ ਕੀਤੀਆਂ ਹੋਈਆਂ ਸਮੱਸਿਆਵਾਂ ਤੇ ਇਹਨਾਂ ਦਾ ਨਿਜਾਤ ਵੀ ਨਹੀਂ ਛੇਤੀ ਹੋਣਾ ਕਿਤੇ। ਸੋ ਇਸ ਕਰਕੇ ਜਿਹੜੀ ਮੈਂ ਗੱਲ ਕਰਦਾ ਕਿ ਇਸ bjp ਜਿਹੜੀ ਹੈ ਪੂਰੀ ਖੇਡਦੀ ਵੀ ਸੂਝ-ਬੂਝ ਨਾਲ ਪਈ ਹੈ, ਲੇਕਿਨ ਇਹ ਪਿੱਚ ਤਿਲਕਣ ਵਾਲੀ ਹੈ। ਜਿਹੜੇ ਪੰਜਾਬ ਦੇ ਮੁੱਦੇ ਆ ਕਿਤੇ ਖੜੇ ਹੋ ਜਾਂਦੇ ਆ, ਫਿਰ ਨਾਇਬ ਸਿੰਘ ਸੈਣੀ ਉਹਨਾਂ ਨੂੰ, ਨਾਇਬ ਸਿੰਘ ਸੈਣੀ ਨੂੰ ਫੇਸ ਕਰਨਾ ਉਹਨਾਂ ਲਈ ਔਖਾ ਹੋਏਗਾ, ਕਿਉਂਕਿ ਇਹ ਹਰਿਆਣੇ ਦੇ ਉਹ ਮੁੱਖ ਮੰਤਰੀ ਹੈ। ਉਹ ਮੁੱਦਿਆਂ ਦੇ ਉੱਤੇ ਉਹਨਾਂ ਨੇ ਉੱਧਰ ਸਰਕਾਰ ਬਣਾਈ ਹੋਈ ਹੈ, ਇੱਧਰ ਆ ਕੇ ਉਹ ਜਵਾਬ ਇਹ ਮੁੱਦਿਆਂ ਤੇ ਦੇ ਨਹੀਂ ਸਕਦੇ।
ਅੱਛਾ ਡਾਕਟਰ ਸਾਹਿਬ, ਅੰਤਲਾ ਸਵਾਲ ਹੈ ਮੇਰਾ ਚਰਨਜੀਤ ਬਰਾੜ ਦੇ ਨਾਲ ਜੁੜਿਆ ਹੋਇਆ। ਚਰਨਜੀਤ ਬਰਾੜ akali dal ਛੱਡਦੇ ਐ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਖੜਦੇ ਐ ਤੇ ਬਾਗੀ ਧੜੇ ਦੇ ਵਿੱਚ ਪਹਿਲਾਂ ਸ਼ਾਮਿਲ ਹੁੰਦੇ ਆ, ਮੁੜ ਕੇ ਪੁਨਰ ਸੁਰਜੀਤ ਨੂੰ ਆਪ ਉਹ ਜਿਵੇਂ ਲਿਖਦੇ ਆਪਣੀ ਪੋਸਟ ਦੇ ਵਿੱਚ ਕਿ ਇਹਨੂੰ ਅਸੀਂ ਆਪ ਉਸਾਰਿਆ ਤੇ ਇਹਨੂੰ ਛੱਡਣਾ ਮੁਸ਼ਕਿਲ ਹੈ, ਪਰ ਉਹ ਹੁਣ bjp 'ਚ ਜੇ ਜਾਣ ਬਾਰੇ ਸੋਚਦੇ ਆ, ਫਿਰ ਗੱਲ ਯਾਦ ਆਉਂਦੀ ਹੈ ਸੁਖਬੀਰ ਸਿੰਘ ਬਾਦਲ ਵਾਲੀ ਕਿ bjp ਵਿੱਚ ਤਾਂ ਕਹਿੰਦੇ ਡੈਪੂਟੇਸ਼ਨ 'ਚ ਭੇਜੇ ਹੋਏ ਆਪਾਂ ਲੀਡਰ। ਫਿਰ ਕੀ ਇਹ ਮੰਨ ਲਈਏ ਕਿ ਚਰਨਜੀਤ ਬਰਾੜ ਨੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰ ਲਿਆ ਜਾਂ ਉਹਨਾਂ ਦੀ ਪ੍ਰਧਾਨਗੀ ਐਕਸੈਪਟ ਕਰ ਲਈ? ਇਹ ਸੀਨ ਕੀ ਹੋਇਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਟਾਈਮ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ, ਪਹਿਲੀ ਗੱਲ ਇਹ ਹੈ। ਦੂਜੀ ਗੱਲ, ਉੱਥੇ ਉਸ ਪਾਰਟੀ ਦੇ ਵਿੱਚ ਸਿੱਖਾਂ ਲਈ ਅਪਾਰ ਜਿਹੜੀਆਂ ਹਜੇ ਤੱਕ ਨਾ ਸੰਭਾਵਨਾ ਹੈਗੀਆਂ, ਕਿਉਂਕਿ ਜੇ ਦੇਖਿਆ ਜਾਵੇ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਵਿਦਆਊਟ ਸਿੱਖ ਸਰਕਾਰ ਨਹੀਂ ਬਣਾ ਸਕਦੀ। ਇਸ ਕਰਕੇ ਹਜੇ ਉਹਨਾਂ ਕੋਲ ਬਹੁਤ ਸਪੇਸ ਪਿਆ। ਨੋ ਡਾਊਟ bjp ਨੂੰ ਸਮਝੌਤਾ ਕਿਸੇ ਨਾ ਕਿਸੇ ਸਟੇਜ ਤੇ ਕਿਸੇ ਨਾ ਕਿਸੇ ਪਾਰਟੀ ਨਾਲ ਕਰਨਾ ਪਏਗਾ। ਹਜੇ ਪੰਜਾਬ ਦੀ ਸਿਆਸਤ ਨੇ ਕਈ ਕਰਵਟ ਲੈਣੀ ਆ। ਤੁਹਾਨੂੰ ਮੈਂ 4, 5, 6 ਮਹੀਨਿਆਂ ਬਾਅਦ ਦੱਸਾਂਗਾ, ਤੁਸੀਂ ਕਹੋਗੇ ਆਹ ਵੀ ਹੋ ਗਿਆ, ਆਹ ਵੀ ਹੋ ਗਿਆ। ਹਜੇ ਬਹੁਤ ਬਦਲਾਵ ਹੋਣੇ ਪੰਜਾਬ ਦੀ ਸਿਆਸਤ 'ਚ। bjp ਦਾ ਗਠਬੰਧਨ ਕਿਹਦੇ ਨਾਲ ਹੋਣਾ, ਕੁਝ ਨਹੀਂ ਆਖਿਆ ਜਾ ਸਕਦਾ। ਹਾਂ, bjp ਗਠਬੰਧਨ ਐਤਕੀ ਕਰੇਗੀ ਤਾਂ ਆਪਣੀਆਂ ਸ਼ਰਤਾਂ ਤੇ ਕਰੇਗੀ। ਇੱਕ ਗੱਲ ਸਮਝ ਲਓ, ਇਹ ਨਹੀਂ ਹੈਗਾ ਕਿ 23 ਸੀਟਾਂ ਤੇ bjp ਲੜੇਗੀ। ਜੇ 50% ਸੀਟਾਂ ਤੋਂ ਘੱਟ bjp ਲੜਦੀ ਹੈ, ਫਿਰ bjp ਦਾ ਕੈਡਰ ਗਵਾਚ ਜਾਏਗਾ। 117 ਵਿਧਾਨ ਸਭਾ ਹਲਕਿਆਂ ਚੋਂ 117 ਦੇ ਵਿੱਚ ਹੀ ਪਿਛਲੇ 5 ਸਾਲਾਂ ਤੋਂ ਜਿਹੜੇ ਮਿਹਨਤ ਕਰ ਰਹੇ ਨੇ, ਉਹਨਾਂ ਦਾ ਕੀ ਕਸੂਰ ਹੈ? ਕੀ ਉਹ ਰੈਲੀਆਂ ਦੇ ਵਿੱਚ ਸਰਕਾਰਾਂ ਦੇ ਵਿਰੋਧ ਦੇ ਵਿੱਚ ਤਸ਼ੱਦਦ ਕਰਾਉਣ ਜੋਗੇ ਰਹਿ ਗਏ ਆ? ਜੇਬਾਂ ਚੋਂ ਪੈਸੇ ਖਰਚ ਕਰਨ ਜੋਗੇ ਰਹਿ ਗਏ ਆ? ਜੇ ਤੁਸੀਂ ਅੱਜ ਕਹਿ ਦਿਓ ਕਿ ਨਹੀਂ ਜੀ, bjp 40 ਸੀਟਾਂ ਤੇ ਹੀ ਲੜ ਲਏਗੀ, 60 ਤੇ 17, 77 ਸੀਟਾਂ ਤੇ ਜਿਹੜੇ ਤੁਸੀਂ ਆਪਣੇ ਕੈਡਰ ਖੜਾ ਕੀਤਾ ਉਹ ਖਤਮ ਹੋ ਜਾਊਗਾ। bjp ਵਾਪਸ ਚਲੀ ਜਾਏਗੀ ਜਿੱਥੋਂ ਆਈ ਹੈ। bjp ਨੇ ਜੇ ਪੰਜਾਬ 'ਚ ਖੜੇ ਹੋਣਾ, ਘੱਟੋ ਘੱਟ 50% ਸੀਟਾਂ ਤੇ ਚੋਣ ਲੜੇ ਘੱਟੋ ਘੱਟ। ਤੇ ਹੁਣ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਪਿਆਰ ਨਾਲ ਲੈਣੀ ਹੈ, ਉਹਦੇ ਕੋਲੋਂ ਟਾਈਟ ਕਰਕੇ ਲੈਣੀ ਹੈ, ਜਾਂ ਪੁਨਰ ਸੁਰਜੀਤ akali dal ਨੂੰ ਤਾਕਤਵਰ ਕਰਕੇ ਲੈਣੀ ਹੈ, ਇਹ ਤਾਂ bjp ਤੇ ਉਹ ਨਿਰਭਰ ਕਰਦਾ, ਜਾਂ ਹੋਰ ਕੋਈ ਪੰਜਾਬ ਦਾ ਮੋਰਚਾ ਬਣਦਾ, ਉਹਦੇ ਨਾਲ ਮਹਾਗਠਬੰਧਨ ਬਣਾ ਕੇ ਸਰਕਾਰ ਬਣਾਉਣੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਮੇਰੀ ਆਪਣੀ ਇੱਕ ਸੋਚ ਹੈ, bjp ਜਿਸ ਮੁਹਾਲੇ ਤੇ ਪਹੁੰਚ ਗਈ ਹੈ, ਜਿਸ ਮਕਾਮ ਤੇ ਪਹੁੰਚ ਗਈ ਹੈ, ਜੇ ਇਹ 50% ਸੀਟਾਂ ਤੋਂ ਘੱਟ ਲੜਦੀ ਹੈ, bjp ਪੰਜਾਬ ਦੇ ਵਿੱਚ ਨੁਕਸਾਨ ਕਰੇਗੀ ਆਪਣਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਡੈਪੂਟੇਸ਼ਨ ਦੀ, ਪੰਜਾਬ ਦੀ ਸਿਆਸਤ ਵਿੱਚ ਕੁਝ ਨਹੀਂ ਪਤਾ ਲੱਗਦਾ, ਅੱਜ ਇੱਧਰ ਹੈ ਤੇ ਕੱਲ੍ਹ ਉੱਧਰ ਹੈ। ਹਾਂ, ਜਿਹੜਾ bjp 'ਚ ਚੱਲ ਜੇ, ਕਿਉਂਕਿ ਸਰਕਾਰ ਉੱਪਰ ਬਹੁਤ ਟਾਈਟ ਹੈ, ਕੇਂਦਰ ਦੀ ਸਰਕਾਰ ਬਹੁਤ ਤਿੱਖੀ ਹੈ। ਆ ਕੈਪਟਨ ਦੋ ਕੁ ਦਿਨ ਬੋਲਿਆ, ਮੁੜ ਕੇ ਕੈਪਟਨ ਨੇ ਦੁਕਾਨ ਬੰਦ ਕਰ ਲਈ ਆਪਣੀ ਬੋਲਣ ਦੀ। ਉੱਪਰ ਸਰਕਾਰ ਬਹੁਤ ਤਿੱਖੀ ਆ, ਉੱਥੋਂ ਤਾਂ ਸਿਰਫ ਇਸ਼ਾਰਾ ਹੋਣਾ। ਜੇ bjp ਦੇ ਵਿੱਚ ਕੋਈ ਚਲਾ ਗਿਆ ਤੇ ਵਿਰੋਧਤਾ ਉਹ ਬਾਅਦ ਦੇ ਵਿੱਚ ਨਿਕਲ ਕੇ ਉਹਦੀ ਵਿਰੋਧਤਾ ਕਰਨੀ ਉਹਦੇ ਲਈ ਬਹੁਤ ਔਖੀ ਆ।
ਬਿਲਕੁਲ। ਇਹ ਸਥਿਤੀ ਪਰ ਹੁਣ ਵੇਖਣ ਦੀ ਲੋੜ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।